ਲਓ ਜੀ ਦੋਸਤੋ, ਇਸ ਬਲੌਗ ਦੀ ਸ਼ੁਰੂਆਤ ਗੁਰਦੁਆਰਾ Pahalgam Kashmir. ਕਰਾਉਣੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ, ਹਨਾ ਜੀ। ਤੇ ਉਹ ਸਾਹਮਣੇ ਬਰਫ਼ ਦੇ ਨਜ਼ਾਰੇ, ਠੀਕ ਆ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ ਆਪਾਂ, ਠੀਕ ਹੈ ਜੀ। ਇੱਥੇ ਨਾ ਸੰਗਤ ਥੋੜੀ ਆਉਂਦੀ ਆ, ਘੱਟ ਆਉਂਦੀ ਆ, ਠੀਕ ਹੈ ਜੀ। ਵੀ ਜਿੱਦਾਂ ਕੋਈ ਆਪਣਾ ਸਿੱਖ ਭਾਈਚਾਰਾ ਆਉਂਦਾ ਤਾਂ ਮੱਥਾ ਟੇਕਦਾ ਗੁਰੂ ਘਰ ਜਾ ਕੇ। ਤੇ ਉਹ ਜੀ ਸਵੇਰ ਦਾ ਟਾਈਮ ਆ, 9 ਵੱਜ ਕੇ ਤੇ 11 ਮਿੰਟ ਹੋ ਗਏ ਆ ਪਹਿਲਗਾਮ ਤੋਂ। ਹੁਣ ਆਪਾਂ ਜਿਹੜੀਆਂ ਪਹਿਲਗਾਮ ਲੋਕੇਸ਼ਨਾਂ ਹੈਗੀਆਂ ਨਾ ਸੋਹਣੀਆਂ ਸੋਹਣੀਆਂ ਦੇਖਣ ਵਾਲੀਆਂ।
ਬੇਤਾਬ ਵੈਲੀ।
ਤੇ ਕੀ ਕੀ ਚੀਜ਼ ਆ ਬਾਈ?
ਬੇਤਾਬ ਵੈਲੀ ਜਾਵਾਂਗੇ ਪਹਿਲਾਂ।
ਬੇਤਾਬ ਵੈਲ, ਬੇਤਾਬ ਵੈਲੀ।
ਬੇਤਾਬ ਵੈਲੀ ਜੀ।
ਹੋਰ
ਹਾਂਜੀ, ਉਸ ਤੋਂ ਬਾਅਦ
ਸ਼ੂਟਿੰਗ ਹੋਈ ਸੀਗੀ।
ਉੱਥੇ ਕਿਹੜੀ ਫਿਲਮ ਬਣੀ ਸੀ?
ਅਰੂ ਵੈਲੀ।
ਬੇਤਾਬ
ਬੇਤਾਬ।
ਬੇਤਾਬ।
ਸੰਨੀ ਦਿਓਲ ਦੀ।
ਹੋਰ ਉਸ ਤੋਂ ਬਾਅਦ ਫੇਰ ਅਰੂ ਵੈਲੀ, ਉਸ ਤੋਂ ਬਾਅਦ ਚੰਦਨਵਟੀ।
ਅਰੂ ਵੈਲੀ। ਹਾਂਜੀ, ਚੰਦਨਵਾੜੀ। ਹਾਂਜੀ।
ਬਰਫ ਪੈਂਦੀ।
ਇਹ ਲੋਕੇਸ਼ਨ ਆ ਜਿੱਥੇ ਬਰਫ਼ ਵਾਲੀਆਂ, ਉਹ ਪਹਾੜਾਂ ਤੇ ਬਰਫ਼ ਆ। ਜੇ ਕਹਿ ਦਈਏ, ਲੋਕੀ ਕਹਿੰਦੇ ਹੁੰਦੇ ਨੇ ਜੰਨਤ, ਦੇਖਦੇ ਆ ਜੰਨਤ, ਠੀਕ ਹੈ ਜੀ। ਪਰ ਆਪਾਂ ਨੂੰ ਇੱਥੇ ਲੱਗਦੀ ਆ ਗਰਮੀ ਤੇ ਇੱਥੋਂ ਵਾਲੇ ਬੰਦਿਆਂ ਨੂੰ ਲੱਗਦੀ ਆ ਠੰਡ। ਉਹ ਪਾਈ ਫਿਰਦੇ ਮੋਟੀਆਂ ਮੋਟੀਆਂ ਕੋਟੀਆਂ ਤੇ ਸਵਾਟਰਾਂ, ਹਨਾ। ਵੱਖਰੀ ਚੀਜ਼ ਆ ਦੇਖਣ ਵਾਲੀ ਆ, ਵਿਊ ਬੜਾ ਵਧੀਆ। ਕੱਲ ਬਹੁਤ ਖੱਜਲ ਹੋਏ ਸੀ, ਪਰ ਵੇਖੋ ਵੀਰੇ ਔਖਿਆਈ ਨਾਲ ਹੀ ਸਖਿਆਈ ਹੁੰਦੀ ਆ, ਹਨਾ। ਤੇ ਚਲੋ ਅਗਲੀਆਂ ਚੀਜ਼ਾਂ ਗਾਂਹ ਵਿਖਾਵਾਂਗੇ ਫਿਰ ਆਪਾਂ ਤੁਹਾਨੂੰ, ਠੀਕ ਹੈ ਜੀ, ਓਕੇ। ਹੁਣ ਆਪਾਂ ਆ ਗਏ ਆ ਪਹਿਲਗਾਮ ਚ ਬੇਤਾਬ ਵੈਲੀ, ਹਨਾ। ਗੱਡੀ ਪਾਰਕ ਕਰਤੀ ਆ, ਇਹ ਐਂਟਰੀ ਆ ਤੇ ਹੁਣ ਅੰਦਰ ਦੀ ਐਂਟਰੀ ਕਰਤੀ ਆ, ਟਿਕਟਾਂ ਚੈੱਕਅਪ ਕਰਵਾ ਕੇ ਤੇ ਫਿਰ ਅਗਲਾ ਜਿਹੜਾ ਤੁਹਾਨੂੰ ਜਾਣਕਾਰੀ ਆ ਉਹ ਫਿਰ ਅੰਦਰ ਦੇਵਾਂਗੇ, ਠੀਕ ਆ। ਬੇਤਾਬ ਵੈਲੀ ਆ ਨਾਲ ਗੱਡੀ ਚੱਲੀ ਜਾਂਦੀ ਆ, ਵੱਖੋ ਵੱਖਰਾ ਵਿਊ ਆ। ਦੇਖਦੇ ਆ ਅੱਗੇ ਜਾ ਕੇ। ਪਹਿਲਗਾਮ ਦਾ ਇਹ ਵੀ ਏਰੀਆ ਬੜਾ ਸ਼ਾਨਦਾਰ ਆ, ਹਨਾ। ਤੇ ਹਾਂ ਮੇਰੇ ਕੋਲ ਹੀ ਆ, ਤੇ ਬੜਾ ਸੋਹਣਾ ਮਾਹੌਲ ਆ, ਠੀਕ ਹੈ ਜੀ।
ਬਾਬਾ ਆਇਆ ਵੀ ਬਣਾਉਣ ਲੱਗੇ ਵੀਡੀਓ ਆਇਆ ਮਾੜੀ।
ਲੋਕੇਸ਼ਨਾਂ ਦੀਆਂ ਦਿਖਾ ਦਿਆ ਕਰ ਵੱਖੋ ਵੱਖਰੀਆਂ।
ਲੋਕੇਸ਼ਨ ਹੁਣ ਮੈਂ ਕਿੱਧਰ ਵਿਖਾਊਂਗਾ, ਤੂੰ ਤਾਂ ਇੱਧਰ ਖੜ ਗਿਆ ਟਿੱਬੇ ਦੇ।
ਲਓ ਵੀ ਆ ਆ ਗਈ ਚੰਦਨਵਾੜੀ, ਹਨਾ, ਜਦੋਂ ਪਹਿਲਗਾਮ ਜਾਂਦੇ ਆ। ਤੇ ਇੱਥੋਂ ਅਮਰਨਾਥ ਦੀ ਯਾਤਰਾ ਜਾਂਦੀ ਹੈ ਨਾ, ਇੱਥੋਂ ਸ਼੍ਰੀ ਅਮਰਨਾਥ ਸਾਹਿਬ ਦੀ ਯਾਤਰਾ ਵੀ ਜਾਂਦੀ ਹੈ, ਹਨਾ।
ਹਾਂਜੀ, 32 ਕਿਲੋਮੀਟਰ ਇੱਥੋਂ ਪੈਦਲ।
32 ਕਿਲੋਮੀਟਰ ਪੈਦਲ ਜਾਣਾ ਪੈਂਦਾ ਤੇ ਇੱਥੇ ਆ ਕੇ ਗੱਡੀਆਂ ਆਪਦੀਆਂ ਸਟੇ ਕਰ ਦਈਦੀਆਂ, ਹਨਾ।
ਇਹ ਆ ਚੰਦਰਵਾੜੀ, ਦੋ ਰਸਤੇ ਆ, ਇੱਕ ਬਾਲਟਾਲ।
ਚੰਦਨਵਾੜੀ ਆ ਤੇ ਉਹ ਸਾਹਮਣੇ ਬਰਫ਼ ਪਈ ਆ, ਲੋਕ ਉੱਥੇ ਬਰਫ਼ ਦੇ ਨਜ਼ਾਰੇ ਲੈਂਦੇ ਆ ਕੇ, ਹਨਾ। ਇੱਥੇ ਕੋਟੀਆਂ ਸਵਾਟਰਾਂ ਪਾਏ ਹੋਏ ਆ ਕਈਆਂ ਦੇ, ਜਿਹੜੇ ਆਪਣੇ ਵਰਗੇ ਆਏ ਆ ਗਰਮੀ ਦੇ ਵਿੱਚ ਉਹਨਾਂ ਨੂੰ ਠੰਡ ਨਹੀਂ ਲੱਗਦੀ ਇੱਥੇ ਆ ਕੇ, ਹਨਾ। ਆ ਮਾਰਕੀਟ ਵਗੈਰਾ, ਉਹ ਪਾਣੀ ਆ, ਜਿਹੜਾ ਵਿਊ ਹੈਗਾ ਬਹੁਤ ਵਧੀਆ, ਪੂਰਾ ਫਨ ਕਰਨ ਵਾਲਾ ਮਾਹੌਲ ਆ, ਇੰਜੋਏ ਕਰਨ ਵਾਲਾ ਮਾਹੌਲ ਆ। ਆਹ ਦੁਕਾਨਾਂ ਲੱਗੀਆਂ ਹੋਈਆਂ, ਠੀਕ ਹੈ ਜੀ।
ਆ ਮਾਰਕ ਲਿਖਿਆ ਆ ਦੇਖ ਇੱਧਰ।
ਜੇ ਤੁਸੀਂ ਹੈ ਆ ਲੋ, ਆਹ ਰੋਡ ਮੈਪ ਆ ਗਿਆ।
ਰੋਡ ਮੈਪ। 16 ਕਿਲੋਮੀਟਰ ਦੇ ਸਟੇ ਆ।
ਪਹਿਲਗਾਮ ਤੋਂ ਹੋਲੀ
ਉਹ ਗੁਫਾ ਖੋਲੀ ਗਏ।
ਹੋਲੀ ਉਹ ਕੀ ਆ?
ਉਹ ਗੁਫਾ ਮੇਰੇ ਕੋਲ ਉੱਥੇ ਜਾ ਕੇ ਇੱਥੋਂ ਸ਼ੁਰੂ ਹੁੰਦੀ ਪਹਿਲਗਾਮ ਤੋਂ।
ਪਹਿਲਗਾਮ ਤੋਂ, ਠੀਕ, ਚੰਦਨਵਾੜੀ ਆ ਗਏ, ਹਾਂ।
ਹੈਲੀਪੈਡ ਆ, ਉੱਥੇ ਹੈਲੀਪੈਡ ਤੇ ਜਾਂਦੀ ਆ।
ਜਹਾਜ਼ ਵੀ ਜਾਂਦਾ ਉੱਤੇ?
ਹਾਂ, ਹੈਲੀਕਾਪਟਰ ਜਾਂਦਾ ਇੱਥੋਂ ਲੈ ਕੇ ਚੰਦਨਵਾੜੀ ਤੋਂ ਪੰਜਾਂਤੀ ਤੱਕ ਜਾਂਦਾ।
ਅੱਛਾ, ਇੱਥੋਂ ਤੱਕ ਜਹਾਜ਼ ਜਾਂਦਾ।
ਉਦੋਂ ਬਾਅਦ ਫਿਰ ਤੁਰ ਕੇ ਆ।
ਚਲੋ ਆ ਜਾਓ, ਅੱਗੇ ਚੱਲ ਗਏ ਹੁਣ ਆਪਾਂ ਹਨਾ। ਤੇ ਇਹ ਸਾਰੀਆਂ ਭਾਈ ਦੁਕਾਨਾਂ ਲੱਗੀਆਂ, ਆ ਜਾ ਤੁਰਿਆ। ਤੇ ਦੁਕਾਨਾਂ ਲੱਗੀਆਂ ਹੋਈਆਂ ਹਨਾ, ਜਿਹੜਾ ਆ ਸਾਰਾ ਅੱਡੋ ਅੱਡੀ ਸਿਸਟਮ ਆ, ਚਾਹ ਪਾਣੀ, ਰੋਟੀ ਪਾਣੀ ਜੋ ਵੀ ਆ। ਆ ਉੱਤੇ ਫੌਜ ਦੇ ਕੈਂਪ ਆ, ਫੌਜ ਦੇ ਕੈਂਪ ਆ। ਇੱਕ ਚੀਜ਼ ਹੋਰ ਅਸੀਂ ਵੇਖੀ ਆ ਹਨਾ, ਜਿਹੜਾ ਜੰਮੂ ਕਸ਼ਮੀਰ ਆ ਨਾ, ਇੱਥੇ ਨਾ ਗਵਰਨਰ ਰਾਜ ਲੱਗਿਆ ਹੋਇਆ, ਵੀ ਕਹਿਣ ਦਾ ਭਾਵ ਫੌਜ ਦੇ ਅਧੀਨ ਆ ਸਾਰਾ ਕੁਝ ਜੋ ਵੀ ਆ।
ਵੋਟਿੰਗ ਨਹੀਂ ਹੋਈ।
ਤੇ ਸਾਰਾ ਕੁਝ ਫੌਜ ਦੇ ਅਧੀਨ ਆ ਇੱਥੇ, ਠੀਕ ਹੈ ਜੀ। ਤੇ ਇੱਥੇ ਵੋਟਾਂ ਵਾਟਾਂ ਨਹੀਂ ਪਈਆਂ ਗਈਆਂ ਤੇ ਬਹੁਤ ਫੌਜ ਲੱਗੀ ਆ। ਕਿਹਦੇ ਵਾਸਤੇ ਲੱਗੀ ਆ? ਆਪਣੀ ਸੇਫਟੀ ਵਾਸਤੇ ਲੱਗੀ ਆ। ਜਿੱਦਾਂ ਪਹਿਲਾਂ ਲੋਕ ਆਉਂਦੇ ਹੁੰਦੇ ਸੀ ਨਾ ਇੱਧਰ, ਉਦੋਂ ਨਾ ਕਈ ਆਪਾਂ ਵੇਖੀਆਂ ਸੀਗੀਆਂ ਵੀ ਫਿਲਮਾਂ ਵੇਖੀਆਂ, ਇਹਦਾ ਨਾ ਲੋਕ ਪਥਰਾਅ ਕਰਦੇ ਹੁੰਦੇ ਸੀ, ਜੰਮੂ ਕਸ਼ਮੀਰ ਦੇ ਵੱਟੇ ਮਾਰਦੇ ਹੁੰਦੇ ਸੀਗੇ। ਜੇ ਵੇਖੀਏ ਤਾਂ ਕੁਝ ਸਰਕਾਰ ਨੇ ਆਪਣੀ ਇੰਡੀਆ ਗੌਰਮੈਂਟ ਨੇ ਸਹੀ ਵੀ ਕੀਤਾ, ਠੀਕ ਆ। ਤੇ ਹੁਣ ਇਦਾਂ ਦਾ ਕੋਈ ਮਾਹੌਲ ਨਹੀਂ, ਫੌਜ ਬਹੁਤ ਲੱਗੀ ਆ ਤੇ ਉਹ ਆਪਣੀ ਸੇਫਟੀ ਵਾਸਤੇ ਆ ਜਿਹੜੀ ਫੌਜ ਲੱਗੀ ਆ, ਠੀਕ ਆ। ਆ ਇਦਾਂ ਹੀ ਕਿੰਨੇ ਕਿਲੋਮੀਟਰ ਤੁਰਨਾ ਪੈਂਦਾ ਤਾਂ?
ਇੱਥੋਂ ਬੱਤੇ ਆਪਾਂ ਨੂੰ?
ਨਹੀਂ ਨਹੀਂ, ਉਹ ਅਮਰਨਾਥ ਯਾਤਰਾ।
32 ਕਿਲੋਮੀਟਰ।
32 ਕਿਲੋਮੀਟਰ ਐਂ ਜਾਂਦੀ ਨਾ ਪਹਾੜਾਂ ਵਿੱਚ ਦੀ?
ਹਾਂ, ਉਹ ਪਿੱਛੇ ਰਸਤਾ।
ਉਹ ਪਿੱਛੋਂ ਰਸਤਾ ਜਾਂਦਾ ਇੱਧਰ ਦੀ, ਐਂ ਪਹਾੜਾਂ ਵਿੱਚ ਦੀ ਜਾਈਦਾ, ਜਿਵੇਂ ਸ਼੍ਰੀ ਹੇਮਕੁੰਟ ਸਾਹਿਬ ਜਾਂਦੇ ਹਾਂ ਆਪਾਂ। ਤਾਂ ਇਹਨਾਂ ਦੀ ਆਪਦੀ ਕਲਾਕਾਰੀ ਆ ਪਹਾੜੀ ਬੰਦੇ ਇਹਦੇ ਕਸ਼ਮੀਰੀਆਂ ਦੀ, ਹਨਾ। ਆ ਕਬੂਤਰ ਲਈ ਫਿਰਦਾ ਮੁੰਡਾ, ਇਹ ਕਬੂਤਰ ਕਾਹਦੇ ਵਾਸਤੇ ਆ?
ਫੋਟੋ ਕਰਾਉਣਾ।
ਫੋਟੋ ਕਰਾਉਣ ਵਾਸਤੇ ਆ। ਵੀ ਸਾਡੇ ਪੰਜਾਬ 'ਚ ਵੀ ਬਹੁਤ ਕਬੂਤਰ ਵੈਸੇ ਹੈਗੇ ਆ, ਮੁੰਡੇ ਬਾਜ਼ੀਆਂ ਉਡਾਉਂਦੇ ਕਬੂਤਰਾਂ ਦੀਆਂ ਉੱਥੇ, ਇਨਾਮ ਜਿੱਤਦੇ ਆ ਉੱਥੇ, ਠੀਕ ਹੈ। ਇਹ ਫਰੂਟ ਚਾਟ ਆ ਬਾਈ, ਮਤੀਰਾ ਰੱਖ ਕੇ ਤੇ ਲੋਕਾਂ ਨੂੰ ਫਰੂਟ ਚਾਟ ਖਵਾਉਂਦਾ ਵਿਚਾਰਾ ਹਨਾ, ਆਪਦੇ ਢਿੱਡ ਦੀ ਖਾਤਰ। ਤੇ ਆ ਲੋ, ਹੋ ਬਰਫ ਆ ਗਈ, ਠੀਕ ਹੈ ਜੀ। ਆ ਸਾਰਾ ਮਾਹੌਲ ਆ ਇੱਥੋਂ ਦਾ, ਠੀਕ ਹੈ ਜੀ। ਤੇ ਆਹ ਦੁਕਾਨਾਂ, ਗੋਲ ਗੱਪੇ, ਦਹੀਂ ਭੱਲੇ, ਕਰਾਰੀ ਚਾਟ, ਪਾਪੜੀ, ਠੀਕ ਹੈ ਦੋਸਤੋ। ਹੁਣ ਇਸ ਤੋਂ ਬਾਅਦ ਆਪਾਂ ਜਾਣਾ ਸ਼੍ਰੀਨਗਰ। ਓਕੇ, ਜਿਹੜਾ ਅੱਜ ਦਾ ਆਪਣਾ ਹੈਗੀ ਆ ਵੀਡੀਓ ਹਨਾ, ਕੱਲ ਦੇ ਚੱਲੇ ਹੋਏ ਸੀਗੇ ਤੇ ਸਵੇਰ ਦੇ 11:15 ਵੱਜ ਗਿਆ ਹਨਾ। ਤੁਹਾਨੂੰ ਆਹ ਏਰੀਆ ਤੁਹਾਨੂੰ ਦਿਖਾਤਾ ਇੱਥੋਂ ਦਾ ਆਪਾਂ ਹਨਾ। ਤੇ ਆਹ ਤੁਸੀਂ ਦੇਖ ਲਓ ਮਾਹੌਲ, ਆਹ ਬਰਫ ਆ, ਗੰਦੀ ਆ ਬਰਫ ਵੈਸੇ।
ਗਲੇਸ਼ੀਅਰ।
ਹੈ ਗਲੇਸ਼ੀਅਰ ਆ ਇਹ, ਇਹ ਗਲੇਸ਼ੀਅਰ ਆ। ਥੋੜੀ ਜੀ ਫੰਗਸ ਪਈ ਵੀ ਆ ਬਰਫ ਨੂੰ, ਫੰਗਸ ਹੋਈ ਵੀ ਆ ਬਰਫ ਨੂੰ, ਵੀ ਗੰਦੀ ਆ ਬਰਫ। ਆ ਲੋਕ ਨਜ਼ਾਰੇ ਲਈ ਜਾਂਦੇ ਬਰਫ ਦੇ, ਅੱਡੋ ਅੱਡੀ ਸਟੇਟਾਂ ਦੇ ਲੋਕ ਆਏ ਹੋਏ ਆ, ਇਹ ਲੁਤਫ ਲੈਂਦੇ ਆ, ਲੁਤਫ ਜ਼ਿੰਦਗੀ ਦਾ।
ਐਵੇਂ ਤਾਂ ਨਹੀਂ ਕਹਿੰਦੇ ਵੀ ਕਸ਼ਮੀਰ ਜੰਨਤ ਹਨਾ। ਸਾਹ ਫੁੱਲ ਗਿਆ ਬੋਲਦੇ ਬੋਲਦੇ, ਕਿਉਂਕਿ ਨਾ ਥੋੜੀ ਜਿਹੀ ਢਾਲ ਤੇ ਚੜ੍ਹਦੇ ਥੋੜੀ ਆਕਸੀਜਨ ਦੀ ਸਮੱਸਿਆ ਤਾਂ ਹੁੰਦੀ ਹੈ ਇੱਧਰ। ਆ ਬੂਟ ਰੱਖੇ ਇਹਨਾਂ ਦੇ ਬਰਫ਼ ਵਾਲੇ। ਹਾਂ, ਜੁੱਤੇ ਉਹ ਕਹਿੰਦੇ ਚੇਂਜ ਕਰ ਲਓ। ਚੱਲ ਤਾਂ ਗਾਂਹ ਚੱਲ, ਕੋਈ ਨਹੀਂ ਕੋਈ ਨਹੀਂ, ਚੇਂਜ ਹੀ ਆ। ਲਓ ਵੀ ਮੁੰਡਿਓ, ਆ ਲਓ, ਇੱਥੇ ਹੀ ਵਿਖਾ ਦਿੰਦੇ ਮਾਹੌਲ ਤੁਹਾਨੂੰ ਸਾਰਾ। ਠੀਕ ਹੈ ਜੀ, ਇਹ ਆ ਮਾਹੌਲ। ਆ ਸਾਡਾ ਮੁੰਡਾ ਇੱਥੇ ਫੋਨ 'ਚ ਪਤਾ ਨਹੀਂ ਕੀ ਦਵਾਈ ਵਗੈਰਾ ਲੱਭੀ ਜਾਂਦਾ ਈ। ਕੀ ਲੱਭੀ ਜਾਂਦਾ ਇਹਦੇ 'ਚ ਹੈ?
ਹਾਂ, ਦੁੱਧੀਆਂ ਜੀ ਬੂੰਦੀ ਦਾ ਸੀ।
ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਮੁੰਡੇ ਕਹਿੰਦੇ ਸੀ ਵੀ ਸੇਬ ਖਾਣੇ ਆ, ਤੇ ਰਸਤੇ ਦੇ ਵਿੱਚ ਜਦੋਂ ਆਏ ਆਪਾਂ ਹਨਾ, Pahalgam ਤੋਂ ਵਾਪਸ ਆਈ ਜਾਂਦੇ ਸੀ ਆਪਣੀ ਰਾਣੀ ਸੁੰਦਰਾਂ ਤੇ ਖੜ ਕੇ ਆਪਾਂ ਇੱਥੇ ਬੜੇ ਸੋਹਣੇ ਸੇਬ ਆ, ਤੇ ਸੇਬ ਦਾ ਰੇਟ ਆਪਾਂ ਪੁੱਛਦੇ ਆ।
कोई बोलेगा आज का है, कोई आज का नहीं है।
ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ।
ਨਹੀਂ, ਉਹਨਾਂ ਨੇ ਗੱਲ ਕਰਨੀ।
ਸਤਿ ਸ੍ਰੀ ਅਕਾਲ। कैसे हो, ठीक हो? इसका क्या भाव लगाया आपने सेब का? बोलिए भैया, कितना रेट है सेब का?
ਉਹਨੂੰ ਪੰਜਾਬੀ ਸਮਝ ਨਹੀਂ। 130।
130। और ये जो ग्रीन एप्पल है इसका?
ये भी 130।
ਇਹ ਵੀ 130 ਤੇ ਇਹ ਵੀ 130। ਠੀਕ ਹੈ ਜੀ। ਇਹ ਜਿਹੜੇ ਸੇਬ ਆ ਹਨਾ ਵੀ ਤੁਸੀਂ ਦੇਖ ਲਿਆ ਹਨਾ ਵੀ ਇਹਨਾਂ ਦੇ ਇਹ ਬਾਗ ਆਪਣਾ ਹੈ यहाँ पे?
ਨਹੀਂ ਨਹੀਂ, ਵੈਸੇ ਆਪਣੇ
है भैया?
जी जी, अपना बाग भी, अखरोट का भी है बाग, सेब का भी।
बाग अपना सेबों का? आपका बाग है? जो अखरोट का बाग है भैया वो बता दो, अखरोट इस टाइम कितने रुपए किलो मिलेगा?
वो है छोटे छोटे, वो वीडियो में दिखाऊंगा।
ਉਹ ਸਾਹਮਣੇ ਜੋ ਬੂਟੇ ਲੱਗੇ ਉਹ ਅਖਰੋਟ ਦੇ ਬੂਟੇ
ये अखरोट है, लगे हैं अखरोट, बहुत सारे अखरोट लगे हैं।
ਐਸ ਨੂੰ
ਨਹੀਂ, ਕਬ ਤਿਆਰ ਕਬ ਹੋਤਾ ਹੈ ਜੀ ਅਖਰੋਟ?
अगस्त ये है ना, ग्रीन ग्रीन छोटा छोटा लगे वो सब अखरोट।
ਜਿਹੜਾ ਵੱਡੇ ਪੱਤੇ ਵਾਲਾ ਅਸੀਂ ਲੈ ਕੇ ਜਾਣੇ, ਕਿੱਥੋਂ ਸਾਨੂੰ ਵਧੀਆ ਰਹਿਣਗੇ ਸਹੀ? ਕਸ਼ਮੀਰ ਤੋਂ।
ਤਾਂ 10 ਮੁੰਡੇ ਨੇ ਨਾ ਅਖਰੋਟ ਲੈਣੇ ਆ, ਕਿੱਥੋਂ ਵਧੀਆ ਮਿਲੂਗਾ?
कश्मीर से, कश्मीर से ही
ਕਸ਼ਮੀਰ ਸੇ ਵਧੀਆ ਮਿਲਣਗੇ ਉਹ ਕਹਿੰਦਾ।
ਕਸ਼ਮੀਰ ਕਿਹੜੀ ਸਾਈਡ ਹੈ? ਮੇਨ ਕਸ਼ਮੀਰ ਵੀ ਆਉਂਦਾ
ਓਏ ਉਹੀ
50 रुपये टूटा है आपके।
ਹੈ।
ਕਸ਼ਮੀਰ, ਸੌਰੀ, Srinagar.
ਠੀਕ ਹੈ ਜੀ। ਤੇ ਦੇਖੋ ਜੇ ਆਪਣੀ ਗੱਲ ਕਰੀਏ ਨਾ ਪੰਜਾਬ ਦੀ, ਤੇ ਪੰਜਾਬ ਨਾਲ ਰੇਟ ਦਾ ਫਰਕ ਤੁਸੀਂ ਵੇਖ ਹੀ ਚੁੱਕੇ ਆ। ਆ ਸਾਰਾ ਆਸੇ ਪਾਸੇ ਅਖਰੋਟਾਂ ਦਾ, ਸੇਬਾਂ ਦਾ ਬਾਗ, ਆੜੂਆਂ ਦਾ ਬਾਗ, ਬਾਗ ਹੀ ਬਾਗ ਆ ਸਾਰੇ ਪਾਸੇ। ਠੀਕ ਆ ਜੀ। ਤੇ ਇੰਨਾ ਕੁ ਫਰਕ ਆ ਫਰੂਟ ਦਾ ਇੱਥੇ। ਲਓ ਵੀ ਆਪਾਂ ਚੱਲੇ ਆ ਹੁਣ Srinagar ਹਨਾ। Srinagar ਕਿੰਨਾ ਰਹਿ ਗਿਆ ਬਾਈ Srinagar ਇੱਥੋਂ?
ਪਿਆ ਭਾਈ 75 ਕਿਲੋਮੀਟਰ,
75 ਕਿਲੋਮੀਟਰ, 75 ਕਿਲੋਮੀਟਰ ਰਹਿ ਗਿਆ। ਤੇ ਫੇਰ ਅੱਜ ਆਪਾਂ ਡਲ ਲੇਕ ਤੇ ਕਰਾਂਗੇ ਸਟੇ ਹੈ।
2 ਘੰਟਿਆਂ ਦਾ।
ਤੇ ਇਧਰ ਨਾ ਜਿਹੜੇ ਇੱਕ ਚੀਜ਼ ਹੋਰ ਦਿਖਾਉਣਾ, ਜਿੱਦਾਂ ਆਹ ਦੇਖੋ ਜਿਹੜੇ ਇੱਥੇ ਘਰ ਪਾਏ ਵੇ ਆ ਨਾ ਘਰ, ਆਹ ਬਾਗ ਆ ਸੇਬਾਂ ਦੇ। ਠੀਕ ਹੈ ਜੀ। ਆਹ ਸਾਰੇ ਸੇਬਾਂ ਦੇ ਬਾਗ ਆ, ਆਹ ਸੇਬਾਂ ਦੀਆਂ ਪੇਟੀਆਂ ਰੱਖੀ ਬੈਠੇ ਆ। ਜਿਹੜੇ ਇੱਥੇ ਘਰ ਪਾਏ ਹੋਏ ਆ ਉਹਨਾਂ ਤੋਂ ਨਾ ਐਂ ਪਤਾ ਲੱਗਦਾ ਵੀ ਜਿੱਦਾਂ ਆਪਾਂ ਕਿਸੇ ਬਾਹਰਲੀ ਕੰਟਰੀ 'ਚ ਆ ਗਏ ਹੁੰਨੇ ਆ ਹਨਾ, ਵੀ ਆਪਾਂ ਨੂੰ ਨਾ ਭੁਲੇਖਾ ਐਦਾਂ ਦਾ ਪੈਂਦਾ, ਜਿਵੇਂ ਅਸੀਂ ਗੱਲ ਕਰਦੇ ਸੀਗੇ, ਜਿੱਦਾਂ ਆਹ ਦੇਖੋ ਹਨਾ ਸਵਿਟਜ਼ਰਲੈਂਡ ਵਗੈਰਾ, ਜਿੱਦਾਂ ਆਪਾਂ ਹੋਰ ਜਾਂਦੇ ਨਾ ਦੇਸ਼ਾਂ 'ਚ।
ਸਵਿਟਜ਼ਰਲੈਂਡ।
ਹੁਣ ਆਹ ਦੇਖੋ ਆਹ ਮਕਾਨ ਆ ਗਿਆ, ਇਹ ਆਵੇ ਆਹ ਦੇਖੋ ਕਿੱਡਾ ਸੋਹਣਾ ਹਨਾ। ਇੱਧਰ ਆਹ ਦੇਖੋ, ਆਹ ਵੀ ਕਿੰਨੀ ਸੋਹਣੀ ਲੋਕੇਸ਼ਨ।
ਵੀ ਜਮਾਂ ਭੁਲੇਖਾ ਆ। ਦੇਖੋ ਆ ਸੇਮ ਹਨਾ, ਸਫਾਈ ਬਹੁਤ ਆ।
ਸਫਾਈ ਬਹੁਤ।
ਮੇਨ ਚੀਜ਼ ਤਾਂ ਯਾਰ ਸਫਾਈ ਆ। ਕਈ ਵਾਰੀ ਅਸੀਂ ਕੋਈ ਖਾਣੇ ਪੀਣੇ ਚੀਜ਼, ਮੇਰੇ ਵਰਗਾ ਕਹਿੰਦਾ ਯਾਰ ਸਿੱਟ ਦਈਏ, ਨਾਲ ਵਾਲੇ ਕਹਿੰਦੇ ਨਹੀਂ ਬਾਈ ਯਾਰ ਸਫਾਈ ਬਹੁਤ ਆ, ਨਾ ਸਿੱਟੀ। ਗੱਲ ਤਾਂ ਸਹੀ ਆ ਯਾਰ ਵਾਕਈ ਹਨਾ, ਬੰਦੇ ਤੇ ਨਾ ਆਪਦੇ ਤੇ ਡਿਪੈਂਡ ਕਰਦੀਆਂ ਚੀਜ਼ਾਂ। ਦੂਜੀ ਗੱਲ ਬਾਈ, ਬਾਗ ਹੀ ਬਾਗ ਆ, ਹਰਿਆਲੀ ਹਰਿਆਲੀ ਆ ਬਹੁਤ ਹਨਾ। ਵੀ ਸੇਬ ਤੇ ਅਖਰੋਟ ਤਾਂ ਯਾਰ ਵਾਧੂ ਆ, ਬਦਾਮ, ਸੇਬ, ਅਖਰੋਟ। ਆਹ ਦੇਖੋ ਘਰ ਹਨਾ, ਇੱਥੋਂ ਨਾ ਜਮਾਂ ਐਂ ਹੀ ਭੁਲੇਖਾ ਪੈਂਦਾ ਵੀ ਜਿਵੇਂ ਆਪਾਂ ਵਾਕਈ ਕਿਸੇ ਬਾਹਰਲੀ ਕੰਟਰੀ 'ਚ ਫਿਰਦੇ ਆ, ਪਰ ਫਿਰਦੇ ਕਿੱਥੇ ਆ ਦੋਸਤੋ? ਇੰਡੀਆ ਦੇ ਕਸ਼ਮੀਰ 'ਚ ਫਿਰਦੇ ਆ ਆਪਾਂ ਹਨਾ। ਵੀ ਜੰਨਤ ਜਿਹਨੂੰ ਆਪਾਂ ਯਾਰ ਕਹਿ ਦਿੰਦੇ ਜੰਨਤ, ਯਾਰ ਵਾਕਈ ਹੀ ਜੰਨਤ ਆ ਯਾਰ। ਚੀਜ਼ਾਂ ਤਾਂ ਬਹੁਤ ਘੁੰਮੀਆਂ, ਹਿਮਾਚਲ ਵੀ ਬਹੁਤ ਘੁੰਮਿਆ, ਪਰ ਯਾਰ ਜੰਮੂ ਕਸ਼ਮੀਰ ਜਦੋਂ ਦੇਖਿਆ ਨਾ ਆ ਕੇ, ਇਹ ਯਾਰ ਵਾਕਈ ਯਾਰ ਕੁਦਰਤ ਤਾਂ ਹੈ ਬਈ ਯਾਰ, ਹੈ ਵਾਕਈ ਕੁਛ ਦੇਖਣ ਦਾ ਆਨੰਦ, ਕੁਛ ਲੁਤਫ ਹੀ ਵੱਖਰਾ, ਜ਼ਿੰਦਗੀ ਵੱਖਰੀ ਆ ਯਾਰ ਹਨਾ। ਬਟ ਇੱਕ ਚੀਜ਼ ਦਾ ਖਿਆਲ ਰੱਖਣਾ ਜਦੋਂ ਵੀ ਆਪਾਂ ਇੱਧਰ ਸਫ਼ਰ 'ਚ ਆਉਣਾ, ਜਿਹੜਾ ਆਪਾਂ ਖਾਣਾ ਪੀਣਾ ਨਾ, ਉਹ ਬੜਾ ਹਲਕਾ ਫੂਡ ਖਾਣਾ। ਵੀ ਆਪਾਂ ਇਹ ਨਹੀਂ ਹੈਗਾ ਪਰੌਂਠੇ ਪਰਾਂਠੇ ਖਾ ਲਈਏ ਤੇ ਤਲੀਆਂ ਹਨਾ, ਬ੍ਰੈਡ ਪਕੌੜੇ ਤੇ ਹੋਰ ਚੀਜ਼ਾਂ, ਨਾ ਵੀ ਮਿੱਤਰੋ, ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖਣਾ, ਹਲਕਾ ਫੂਡ ਖਾਣਾ ਆਪਾਂ। ਤੇ ਕੋਸ਼ਿਸ਼ ਕਰਨਾ ਵੀ ਆਪਾਂ ਜਿੰਨਾ ਵੀ ਹੋ ਸਕੇ ਸਮਾਨ ਗੱਡੀ 'ਚ ਰੱਖੀਏ ਹਨਾ, ਪਾਣੀ ਤੋਂ ਲੈ ਕੇ, ਜੂਸ ਤੋਂ ਲੈ ਕੇ, ਕੋਲਡ ਡਰਿੰਕ ਵਗੈਰਾ ਜੋ ਵੀ ਲੈਣਾ ਹਨਾ, ਹਲਕਾ ਫੁਲਕਾ। ਜਿੱਦਾਂ ਆਹ ਦੇਖੋ ਕਿੱਡਾ ਸੋਹਣਾ ਘਰ ਯਾਰ ਆਹ ਵੀ ਹਨਾ। ਯਾਰ ਮੈਂ ਅੱਗੇ ਮੁੰਡੇ ਨੂੰ ਕਿਹਾ, ਇਹ ਆਹ ਸਾਹਮਣੇ ਮੈਨੂੰ ਤਾਂ ਐਂ ਲੱਗਦਾ ਜਿੱਦਾਂ ਗੁਰਦੁਆਰਾ ਸਾਹਿਬ ਆ ਗਿਆ ਮੁੰਡਿਓ, ਆਵੇ ਹਨਾ, ਆਹ ਤਾਂ ਗੁਰੂ ਘਰ ਆ ਗਿਆ ਬਈ, ਆਵੇ।
ਝੂਲਦੇ ਨਿਸ਼ਾਨ ਸਾਹਿਬ।
ਆਵੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ ਹਨਾ ਜੀ। ਆਵੇ ਬਈ ਫੁੱਟ ਮੜਾ ਅਨੰਤਨਾਗ ਹਨਾ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬੜਾ ਸੋਹਣਾ ਮਾਹੌਲ ਆ ਯਾਰ, ਘਰਾਂ ਤੋਂ ਵਾਕਈ ਐ ਲੱਗਦਾ ਵੀਰੇ।
ठीक है, दुआ है आपकी, आप सुनाओ।
ਆ ਦੇਖੋ ਯਾਰ ਕੋਠੀਆਂ ਹਨਾ। ਮੈਂ ਨਾ ਮੁੰਡੇ ਨੂੰ ਕਿਹਾ ਨਾਲ ਵਾਲੇ ਨੂੰ, ਮੈਂ ਕਿਹਾ ਯਾਰ ਆਪਾਂ ਇੱਥੋਂ ਮਿਸਤਰੀ ਲਿਆ ਕੇ ਕੋਠੀਆਂ ਤਾਂ ਪਾਉਣੇ ਆ ਆਪਾਂ ਹਨਾ, ਵੀ ਆਪਾਂ ਯਾਰ ਘਰ ਇਹੋ ਜਿਹਾ ਬਣਾਈਏ ਵਾਕਈ ਲੋਕੀ ਵੇਖਣ ਯਾਰ ਵੀ ਇਹਨਾਂ ਨੇ ਬਾਹਰ ਦੀ ਕਾਪੀ ਕੀਤੀ ਆ ਜਾਂ ਕਿੱਥੋਂ ਦੀ, ਪਰ ਉਹਨਾਂ ਨੂੰ ਕੀ ਪਤਾ ਵੀ ਇਹ ਤਾਂ ਯਾਰ ਸ਼੍ਰੀਨਗਰ 'ਚ ਘਰ ਪਾਏ ਹੋਏ ਆ, ਇੱਧਰ ਕਸ਼ਮੀਰ 'ਚ ਪਾਏ ਹੋਏ ਆ ਘਰ।
आज श्रीनगर जा रहे हैं भाई, कल पहलगाम पहुंच गए थे। हाँ हाँ, कल पहुंच गए थे पहलगाम रात को। अरे नहीं, फोन तो आज करना था ना।
ਜ਼ਿੰਦਗੀ ਦਾ ਨਜ਼ਾਰਾ ਮਿੱਤਰੋ, ਇੱਕ ਵਾਰੀ ਜ਼ਰੂਰ ਵੇਖੋ ਯਾਰ ਆ ਕੇ ਹਨਾ।
हाँ, आज करना था।
ਵੇਖਣੀਆਂ ਚਾਹੀਦੀਆਂ ਚੀਜ਼ਾਂ, ਯਾਦਗਾਰੀ ਹੁੰਦੀਆਂ ਜ਼ਿੰਦਗੀ ਦੇ ਵਿੱਚ, ਜ਼ਰੂਰ ਦੇਖਣੀਆਂ ਚਾਹੀਦੀਆਂ ਹਨਾ।
आज श्रीनगर जा रहे हैं तो मैं अभी कह नहीं पाऊंगा कि आएंगे नहीं आएंगे, पता नहीं है।
ਤੇ ਆ ਤੁਹਾਨੂੰ ਦਿਖਾਤੀਆਂ ਹਨਾ ਆਪਾਂ ਚੀਜ਼ਾਂ ਇਹ ਮਿੱਤਰੋ, ਤੇ ਬਾਕੀ ਹੋਰ ਵੀ ਤੁਹਾਨੂੰ ਚੀਜ਼ਾਂ ਦਿਖਾਵਾਂਗੇ ਆਪਾਂ ਹਨਾ, ਅੱਗੇ ਅੱਗੇ ਜਿਵੇਂ ਜਿਵੇਂ ਜਾਵਾਂਗੇ ਨਾ, ਹੋਰ ਵੀ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ, ਚੰਗੀਆਂ ਚੰਗੀਆਂ ਚੀਜ਼ਾਂ ਦਿਖਾਵਾਂਗੇ, ਠੀਕ ਹੈ ਜੀ।
मैं मतलब आपको आज शाम को बताता हूँ। हाँ, श्रीनगर पहुंच गए हैं जी। और कल गुलमर्ग जाना है। मौसम अच्छा है, अच्छा है।
ਤੇ ਇਹ ਨਾਲ ਵਾਲੇ ਮੁੰਡੇ ਬੈਠੇ ਆ ਤੇ ਉਹ ਬੈਠੇ ਆ ਹਨਾ, ਨਾਲ ਵਾਲੇ ਬੰਦੇ ਬੈਠੇ ਆ ਜੀ ਹਨਾ।
पहलगाम में बहुत अच्छा है। भाई लोग हैं चार, तीन लोग हैं, मतलब टोटल चार मेरे साथ।
ਤੇ ਆਹ ਦੇਖੋ ਇੱਧਰ ਨਾਲ ਝੀਲਾਂ ਝੂਲਾਂ ਦੇ ਨਜ਼ਾਰੇ, ਵਾਕਈ ਯਾਰ ਚੀਜ਼ ਆ ਯਾਰ, ਜ਼ਿੰਦਗੀ ਆ ਯਾਰ, ਜੰਨਤ ਆ ਯਾਰ।
ये लड़की है साथ।
ਹਾਂਜੀ, ਆਪਾਂ ਸ਼੍ਰੀਨਗਰ ਪਹੁੰਚਣ ਵਾਲੇ ਆ ਤੇ ਰਹਿ ਗਿਆ 20-25 ਕਿਲੋਮੀਟਰ। ਆਹ ਨਾ ਇੱਕ ਚੀਜ਼ ਦਿਖਾਉਣਾ ਤੁਹਾਨੂੰ ਮੈਂ, ਵੀ ਆਪਣੇ ਸਰੋਂ ਵੱਢੀਆਂ ਨੂੰ ਕੱਢੀਆਂ ਨੂੰ ਤਾਂ ਬਹੁਤ ਟਾਈਮ ਹੋ ਗਿਆ, ਵੀ ਇੱਧਰ ਹਜੇ ਸਰੋਂ ਹੁਣ ਕੱਢੀ ਜਾਂਦੇ ਆ। ਆ ਦੇਖੋ ਹਨਾ, ਇੱਧਰ ਸਰੋਂ ਹੁਣ ਕੱਢੀ ਜਾਂਦੇ ਆ, ਮੰਡਲੀਆਂ ਲਾਈਆਂ ਪਈਆਂ ਤੇ ਝੋਨਾ ਹੀ ਵੱਢਿਆ ਕਈ ਥਾਵਾਂ ਤੇ, ਝੋਨਾ ਲਾਉਣ ਦੀ ਫੇਰ ਤਿਆਰੀ ਇਹਨਾਂ ਦੀ ਇੱਥੇ। ਤੇ ਆਹ ਮੰਡਲੀਆਂ ਲੱਗੀਆਂ ਪਈਆਂ ਇੱਧਰ। ਤੇ ਬਾਕੀ ਇੱਕ ਚੀਜ਼ ਹੋਰ ਦੱਸ ਦਿੰਦਾ ਮਿੱਤਰੋ ਤੁਹਾਨੂੰ ਮੈਂ, ਵੀ ਇੱਥੇ ਨਾ ਸਿਕਿਉਰਿਟੀ ਦਾ ਬਾਹਲਾ ਤਕੜਾ ਪ੍ਰਬੰਧ ਆ, ਵੀ ਥਾਂ ਥਾਂ ਤੇ ਨਾ ਜਿਹੜੀ ਆਪਣੀ ਫੌਜ ਆ ਜਾਂ ਪੁਲਿਸ ਆ ਇੱਥੋਂ ਦੀ, ਆਪਣੀ ਸੇਫਟੀ ਵਾਸਤੇ ਖੜੇ ਆ ਬਈ।
ਇੱਕ ਦੇ ਦੇ, ਇੱਕ ਦੇ ਦੇ, ਬਸ ਕੱਢ ਕੇ ਇੱਕ ਹੀ ਦੇ ਦੇ। ਨਹੀਂ ਨਹੀਂ, ਉਹ ਨਹੀਂ, ਆਹ।
ਉਹ ਕਾਫਲੇ ਘੱਲਦੇ ਆ ਗੱਡੀਆਂ ਦੇ ਉਵੇਂ ਹੀ ਹਨਾ, ਵੀ ਉਸੇ ਹਿਸਾਬ ਨਾਲ ਓਨੇ ਓਨੇ। ਯਾਰ ਪ੍ਰਬੰਧ ਬਾਹਲਾ ਤਗੜਾ ਬਈ ਯਾਰ। ਆ ਇੱਧਰ ਆ ਦਿਖਾਉਣਾ ਤੁਹਾਨੂੰ ਮੈਂ, ਇਹ ਆਵੇ ਮੰਡਲੀਆਂ ਲੱਗੀਆਂ ਹੋਈਆਂ ਹਨਾ, ਆਵੇ ਆ ਮੰਡਲੀਆਂ ਲੱਗੀਆਂ ਹੋਈਆਂ, ਸਰੋਂ ਕੱਢੀ ਜਾਂਦੇ ਆ ਬਈ। ਆਵੇ ਇੱਧਰ, ਠੀਕ ਆ, ਇਹ ਸਰੋਂ ਕੱਢੀ ਜਾਂਦੇ ਬੰਦੇ, ਉਹ ਮੰਡਲੀਆਂ ਲੱਗੀਆਂ ਹੋਈਆਂ, ਠੀਕ ਆ, ਗਾਹ ਕੇ ਕੱਢੀ ਜਾਂਦੇ ਆ।
ਵੈਸੇ ਪੰਜਾਬ
ਤੇ ਪੰਜਾਬ ਦੀਆਂ ਤਾਂ ਗੱਡੀਆਂ ਸਾਨੂੰ ਬਹੁਤ ਘੱਟ ਮਿਲੀਆਂ, ਕੋਈ ਇੱਕ ਅੱਧੀ ਮਸਾਂ ਕੋਈ, ਉਹ ਵੀ ਕਈ ਵਾਰੀ ਕੋਈ ਮੁੱਲ ਮੁੱਲ ਲੈ ਕੇ ਗਾਂਹ ਪਛਾਂ ਅਗਲਾ ਆਇਆ ਹਨਾ, ਹੋਰ ਸਟੇਟ ਦਾ ਬੰਦਾ ਕੋਈ।
ਮਿਲਦੀ ਨਹੀਂ।
ਤੇ ਜ਼ਿਆਦਾਤਰ ਬਈ ਇੱਥੇ ਜੰਮੂ ਕਸ਼ਮੀਰ ਹੀ ਮਿਲਦੀਆਂ ਗੱਡੀਆਂ, ਜਾਂ ਯੂਪੀ ਹੈਗੀਆਂ, ਜਾਂ ਇੱਕ ਅੱਧੀਆਂ ਕੋਈ ਦੋ ਹਰਿਆਣਾ ਹੈਗੀਆਂ ਹਨਾ। ਤੇ ਉਹ ਯੂਪੀ ਗੱਡੀ ਜਾਂਦੀ ਆ। ਪੰਜਾਬੀ ਗੱਡੀਆਂ ਤਾਂ ਬਹੁਤ ਘੱਟ ਆ ਯਾਰ ਇੱਥੇ, ਜਾਂ ਦਿੱਲੀ ਆਉਂਦੀਆਂ ਹਨਾ। ਤੇ ਵੇਖੀਏ, ਹੈ ਤਾਂ ਬੜਾ ਵਧੀਆ ਮਾਹੌਲ ਆ, ਦੇਖਣਾ ਵੀ ਚਾਹੀਦਾ ਹਨਾ। ਤੇ ਅੱਜ ਆਪਾਂ ਸ੍ਰੀਨਗਰ ਲੇਕ ਤੇ ਰੁਕਾਂਗੇ, ਹਾਊਸ ਬੋਰਡਿੰਗ ਉੱਥੇ ਜਿਹੜਾ ਹਨਾ, ਹਾਊਸ ਬੋਰਡਿੰਗ ਕਹਿੰਦੇ ਆਪਾਂ ਨੂੰ, ਹਾਊਸ ਬੋਟ ਦੇ ਵਿੱਚ ਹਨਾ, ਜਿਹੜਾ ਨਦੀ ਦੇ ਵਿੱਚ ਸਟੇ ਕਰਨਾ ਆਪਾਂ ਉੱਥੇ ਅੱਜ।
ਹਾਊਸ ਬੋਟ।
ਤੇ ਚਲੋ ਠੀਕ ਹੈ ਫਿਰ ਮਿੱਤਰੋ, ਮਿਲਦੇ ਆ ਅੱਗੇ ਹਨਾ। ਆ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਸ਼੍ਰੀਨਗਰ ਤੇ ਇਹ ਹੈਗੀ ਡਲ ਲੇਕ। ਤੇ ਇੱਥੇ ਆਪਾਂ ਨਾ ਆਹ ਲੈ ਲਿਆ ਜਹਾਜ਼, ਜਿਹਨੂੰ ਸ਼ਿਕਾਰਾ ਕਹਿੰਦੇ ਆ, ਠੀਕ ਆ, ਸ਼ਿਕਾਰਾ ਲੈ ਲਿਆ ਤੇ ਸ਼ਿਕਾਰੇ ਦਾ ਨਜ਼ਾਰਾ। ਉਧਰ ਭਾਈ ਉਹ ਲੱਗਿਆ ਪਿਆ ਸੇਵਾ ਕਰਨ ਚੱਪੂ ਦੇ ਨਾਲ, ਇਹ ਵਿਖਾਊਗਾ ਦੁਨੀਆਦਾਰੀ ਇੱਥੋਂ ਦੀ ਹਨਾ। ਆ ਚੋਪਰ ਮੁੱਛਾਂ ਨੂੰ ਵੱਟ ਦੇਈ ਜਾਂਦੇ ਦੋ ਆਪਣੇ ਹਨਾ। ਤੇ ਲਓ ਵੀ ਮੁੰਡਿਓ, ਆ ਫੜੀ ਮਾੜਾ ਫੋਨ, ਇੱਥੋਂ ਦਾ ਵਿਊ ਦਿਖਾਵਾਂਗੇ ਹੁਣ ਤੁਹਾਨੂੰ ਆਪਾਂ ਹਨਾ, ਵੀ ਇੱਥੋਂ ਦਾ ਕੀ ਰੰਗ ਢੰਗ ਆ, ਠੀਕ ਹੈ ਜੀ।
ਆਪਣਾ ਚਾਹ ਆਪਣੀ ਚਾਹੀ ਜਾਂਦੀ ਜੇ, ਆਪਾਂ ਲੋੜ ਹੀ ਪੈਣੀ।
ਤੇ ਉਦੋਂ ਬਾਅਦ ਦੇ ਵਿੱਚ ਇੱਥੇ ਹਾਊਸ ਬੋਟ ਬਣੇ ਹੋਏ ਆ, ਹਾਊਸ ਬੋਟ ਬਣੇ ਆ, ਫਿਰ ਆਪਾਂ ਹਾਊਸ ਬੋਟ ਦੇ ਵਿੱਚ ਸਟੇ ਕਰਾਂਗੇ ਆਪਾਂ ਰਾਤ ਨੂੰ, ਜਿਹੜਾ ਨਾਈਟ ਸਟੇ ਉਹ ਆਪਣਾ ਹਾਊਸ ਬੋਟ ਦੇ ਵਿੱਚ ਆ ਇੱਥੇ, ਠੀਕ ਹੈ ਜੀ। ਤੇ ਵਧੀਆ ਵਿਊ ਆ, ਜੇ ਮੈਂ ਆਖਾਂ ਵੀ ਵਧੀਆ ਫਨ ਸ਼ਨ ਪੂਰਾ ਹਨਾ, ਜੇ ਆਪਾਂ ਫੈਮਿਲੀ ਨਾਲ ਵੀ ਆਉਣਾ ਨਾ, ਪੂਰਾ ਇੰਜੋਏ ਆ ਯਾਰ, ਠੀਕ ਆ ਕੁੱਲ ਮਿਲਾ ਕੇ।
ਥੋੜਾ ਰਿਸਕ ਜਿਹਾ ਹੀ ਹੁੰਦਾ ਨਾ ਇਹਨਾਂ ਦਾ।
ਪਹਿਲਾਂ ਆਪਾਂ ਪਹਿਲਗਾਮ ਦੇਖ ਕੇ ਆਏ ਆ ਹਨਾ, ਵੀ ਠੀਕ ਆ, ਜੰਨਤ ਆ ਯਾਰ ਦੁਨੀਆ ਦੀ ਹਨਾ। ਤੇ ਟੂਰ ਤਾਂ ਪਹਿਲਾਂ ਵੀ ਕੀਤੇ ਆਪਾਂ, ਰਾਜਸਥਾਨ 'ਚ ਵੀ ਕੀਤੇ ਆ, ਤੇ ਹੁਣ ਵੀ ਇਹ ਹੁੰਦਾ ਵੀ ਹਰ ਵਾਰੀ ਕੋਈ ਨਾ ਕੋਈ ਨਵੀਂ ਤੋਂ ਨਵੀਂ ਚੀਜ਼ ਤੁਹਾਡੇ ਨਾਲ ਸ਼ੇਅਰ ਕਰੀਏ, ਨਵੀਂ ਤੋਂ ਨਵੀਂ ਗੱਲਬਾਤ ਆਪਾਂ ਕਰੀਏ ਤੇ ਨਵੀਂ ਜਾਣਕਾਰੀ ਸਾਂਝੀ ਕਰੀਏ ਹਨਾ। ਤੇ ਇਹ ਤੁਸੀਂ ਦੇਖ ਰਹੇ ਆ, ਵੀਰ ਨੂੰ ਕਹੂੰਗਾ ਫੜਾ ਦੀ ਮੈਨੂੰ ਫੋਨ ਮਾੜਾ ਜਿਹਾ। ਬਾਈ ਫੜੀ, ਫੜਾ, ਐਂ ਫੜਾ ਦੇ। ਹਾਂਜੀ, ਆ ਆ ਗਏ ਬਾਈ ਘਰ, ਹਾਊਸ ਬੋਟ ਹਨਾ। ਤੇ ਇਹਨਾਂ ਹਾਊਸ ਬੋਟਾਂ ਦੇ ਵਿੱਚ ਰਹਿਣਾ ਜਿਹੜਾ ਆਪਣੇ ਸਾਹਮਣੇ ਆ ਗਿਆ। ਤੇ ਆ ਆ ਗਈ ਇੱਧਰ ਦੀ ਦੁਨੀਆਦਾਰੀ। ਆ ਦੇਖੋ, ਉਹ ਬੰਦੇ ਆ ਹੈਲੋ ਕਰਦੇ ਆ ਹਨਾ, ਠੀਕ ਆ। ਤੇ ਅੱਗੇ ਵੀ ਜਾ ਰਹੇ ਆ। ਆ ਬਈ ਘਰ ਹੁੰਦੇ ਇਹਨਾਂ ਦੇ ਨਾ, ਵਿੱਚ ਹੁੰਦੇ ਲੇਕ ਦੇ ਹਨਾ, ਹਾਊਸ ਬੋਟ। ਵੀ ਆਪਾਂ ਬਾਹਰ ਹੋਟਲ ਲੈਂਦੇ ਆ, ਬਾਹਰ ਤਾਂ ਦੁਨੀਆਦਾਰੀ ਵੇਖਦੇ ਆ, ਪਰ ਆਪਾਂ ਨੂੰ ਇਹ ਹੁੰਦਾ ਹੁਣ ਅਸੀਂ ਆ ਹਾਊਸ ਬੋਟ ਇਹਦੇ ਵਿੱਚ ਹਨਾ, ਵੀ ਆਪਾਂ ਇਹਦੇ ਵਿੱਚ ਸਟੇ ਕਰੀਏ, ਠੀਕ ਹੈ ਜੀ, ਇਹਦੇ ਵਿੱਚ ਰਹੀਏ ਆਪਾਂ, ਪਤਾ ਲੱਗੇ ਰਾਤ ਦੀ ਦੁਨੀਆਦਾਰੀ ਕਿੱਦਾਂ ਤੇ ਕੀ ਮਾਹੌਲ ਆ ਹਨਾ। ਤੇ ਆ ਇੱਧਰ ਦਾ ਮਾਹੌਲ ਆ ਜੀ ਹਨਾ। ਆ ਬਾਈ ਇੱਧਰੋਂ ਚੜ੍ਹੀ ਜਾਂਦੇ ਆ। ਵੈਸੇ ਹੈ ਤਾਂ ਕੰਮ ਠੀਕ ਆ, ਤੇ ਪਾਣੀ ਵੀ ਇਹਦਾ ਹਰਾ ਜਿਹਾ ਪਾਣੀ ਆ ਯਾਰ, ਸਹੀ ਆ ਵੈਸੇ ਤਾਂ। ਲਓ ਵੀ, ਅੱਗੇ ਫੇਰ ਤੁਹਾਨੂੰ ਦਿਖਾਵਾਂਗੇ ਮਾਹੌਲ ਆਪਾਂ, ਚੰਗਾ। ਇਹ ਆ ਡੱਲ ਲੇਕ ਤੇ ਆ ਨਾ ਵਿੱਚ ਬਣੇ ਹੋਏ ਆ ਹੋਟਲ।
ਭਰਾਵਾ ਬਹੁਤ ਦੱਸਤੀ ਹੁਣ ਕਸਟਮਰਾਂ ਨੂੰ, ਬਸ ਕਰ ਉਹਨਾਂ ਦੇ ਟਾਲ ਵੇਖਦਾ ਵਾ।
ਜੇ ਆਪਾਂ ਰਾਤ ਨੂੰ ਰਹਿਣਾ ਹੋਵੇ ਤਾਂ ਆਪਾਂ ਇਹਦੇ ਵਿੱਚ ਰਹਿ ਕੇ ਨਜ਼ਾਰੇ ਲੈ ਸਕਦੇ ਆ, ਇੱਥੋਂ ਦਾ ਵਧੀਆ ਵਿਊ ਵੇਖ ਸਕਦੇ ਆ। ਆ ਸਾਰੇ ਸੈਲਾਨੀ ਘੁੰਮਣ ਲਈ ਆਏ ਆ ਹਨਾ। ਤੇ ਆ ਦੇਖੋ ਵਧੀਆ, ਜਿੱਦਾਂ ਆਪਾਂ ਬਾਹਰ ਹੋਟਲਾਂ 'ਚ ਰਹਿੰਦੇ ਆ ਹਨਾ, ਵੀ ਹੋਟਲਾਂ ਦੇ ਨਾਲੋਂ ਜੇ ਆਪਾਂ ਇੱਥੇ ਵੀ ਰਹਿਣਾ ਤਾਂ ਰਹਿ ਸਕਦੇ ਆ, ਵੀ ਵਧੀਆ ਨਜ਼ਾਰੇ ਵਾਲੀ ਜ਼ਿੰਦਗੀ ਆ ਵੀ। ਠੀਕ ਆ, ਬੰਦੇ ਨੂੰ ਘੁੰਮਣਾ ਫਿਰਨਾ ਚਾਹੀਦਾ। ਤੇ ਵਧੀਆ ਆ ਅੱਡੋ ਅੱਡੀ ਇਹਨਾਂ ਦੇ ਉਹ ਪੈਲਸ ਬਣਾਏ ਹੋਏ ਆ, ਇਹ ਨਾਂ ਰੱਖਿਆ ਹੋਇਆ ਇਹਨਾਂ ਦਾ ਵੀ ਫਲਾਨਾ ਪੈਲਸ ਤੇ ਫਲਾਨਾ ਪੈਲਸ, ਠੀਕ ਆ ਜੀ।
ਭਈਆ
यहाँ देखिए,
ਸੌਸ ਦੇਣਾ ਸੌਸ।
ਟੇਕੇ ਨਾਲ ਮੂੰਹ ਕਰ ਲਿਆ ਕਰੋ, ਵੀਡੀਓ ਆ ਉਹ।
ਯਾਰ ਸੌਸ ਮੰਗ ਰਹੇ
ਆ ਮੇਰੇ ਵੱਲ ਨੂੰ ਕਰੀ ਮਾੜੀ ਜੀ ਯਾਰ।
ਮੇਰੇ ਵੱਲ ਕੋਈ ਇਹਦੇ ਵੱਲ ਕਰ ਯਾਰ।
कहाँ पे आप कहाँ हैं?
हाँ, पंजाब से है, फरीदकोट से।
ਡੀਐਸਪੀ ਗੁਰਸ਼ੇਰ ਸਿੰਘ।
फरीदकोट पंजाब से।
हाँ, अभी हम कहाँ हैं?
अभी हम Kashmir
Dal lake.
Dal lake.
Dal lake,
Dal lake, ये गोल्डन लेक है।
ये गोल्डन लेक है।
क्या है? मैगी? हाँ बराबर बराबर।
ਹਾਂ, ਠੀਕ ਹੈ।
ਬਈ ਆ ਕਰੀ ਐਨੂੰ ਮਾੜਾ ਮੇਰੇ ਵੱਲ ਨੂੰ ਯਾਰ।
हाँ, बियर बियर।
ਆ ਮੁੰਡੇ ਨੂੰ ਲੈ ਲਈ ਯਾਰ, ਇਹਨੂੰ ਨਾ ਛੱਡ ਦੀ।
ਇਹ ਸੀਗਾ ਸ਼ਾਹੀ ਲੋਕਾਂ ਦਾ ਖਜ਼ਾਨਾ, chashmashahi, Srinagar ਦੇ ਵਿੱਚ ਆ, ਜਿੱਥੋਂ ਕਹਿੰਦੇ ਵੀ ਜਿਹੜੇ ਦੁਨੀਆ ਦੇ ਤਕੜੇ ਬੰਦੇ ਸੀ ਨਾ,
ਨਹਿਰੂ ਦਾ ਪਾਣੀ ਨਾ ਇੱਥੋਂ ਜਾਂਦਾ ਸੀ ਦਿੱਲੀ।
ਜਿਹੜਾ ਨਹਿਰੂ ਸੀਗਾ ਆਪਣਾ ਮਹਾਤਮਾ ਕਿਹੜਾ ਸੀ?
ਹਾਂ, ਪਹਿਲਾ ਪ੍ਰਾਈਮ ਮਿਨਿਸਟਰ।
ਅੱਛਾ, ਜਵਾਹਰ ਲਾਲ ਨਹਿਰੂ।
ਹਾਂ,
ਅੱਛਾ, ਜਵਾਹਰ ਲਾਲ ਨਹਿਰੂ ਪਾਣੀ ਇੱਥੋਂ ਪੀਂਦਾ, ਗਾਂਧੀ ਵੀ ਪੀਂਦਾ ਰਿਹਾ।
ਇੱਥੋਂ ਪਾਣੀ ਜਾਂਦਾ ਰਿਹਾ ਹੁੰਦਾ ਦਿੱਲੀ ਦਾ ਦਿੱਲੀ।
ਜਿੰਨੇ ਵੀ ਤਕੜੇ ਲੋਕ ਆ ਨਾ, ਇੱਥੋਂ ਪਾਣੀ ਪੀਂਦੇ। ਸ਼੍ਰੀਨਗਰ ਦੇ ਵਿੱਚ ਜਗ੍ਹਾ ਬਣੀ ਇਹ। ਆਹ ਦੇਖੋ ਲੋਕਾਂ ਦੇ ਹੱਥ ਕਿਵੇਂ ਕੈਨੀਆਂ ਫੜੀਆਂ, ਕੀ ਕੁਛ ਆ ਦੇਖੋ ਹਨਾ। ਪਰ ਇਹ ਪਾਣੀ ਪੀਣ ਵਾਸਤੇ ਅਸੀਂ ਔਖੇ ਬਹੁਤ ਹੋਏ ਆ ਮਸਾਂ ਨਾ। ਪਹਿਲਾਂ ਤਾਂ ਚਲੋ ਐਂਟਰੀ ਬੰਦ ਹੋ ਗਈ, 6 ਵਜੇ ਤੱਕ ਸੀਗੀ, ਚਲੋ ਫੋਨ ਫਾਨ ਕਰਾ ਕੇ ਐਂਟਰੀ ਸ਼ੁਰੂ ਕਰਾਈ, ਤੇ ਹੁਣ ਨਹਿਰੂ ਦਾ ਤੇ ਗਾਂਧੀ ਦਾ ਪਾਣੀ ਪੀਣ ਆਏ ਆ। ਠੀਕ ਹੈ ਜੀ। ਆ ਆ ਗਏ ਅਸੀਂ ਇੱਥੇ, ਇਹ ਆ ਉੱਤੋਂ ਚਸ਼ਮਾ ਆਉਂਦਾ ਆਹ ਦੇਖੋ ਹਨਾ।
ਨਿਰੋਗ ਕਰਦਾ ਹੈ, ਬਹੁਤ ਬਿਮਾਰੀਆਂ ਦਾ ਬਹੁਤ ਪਾਵਰ ਹੈ ਇਸ ਪਾਣੀ 'ਚ, ਟੈਸਟ ਹੋਇਆ ਪਾਣੀ।
ਤੇ ਕਹਿੰਦੇ ਪਾਵਰ ਬਹੁਤ ਆ ਇਹਦੇ ਪਾਣੀ ਦੇ ਵਿੱਚ, ਕਹਿੰਦੇ ਟੈਸਟ ਹੋਇਆ ਵਾ, ਦੁਨੀਆ ਦਾ 1 ਨੰਬਰ ਤੇ ਪਾਣੀ ਆ ਇਹ। ਕਹਿੰਦੇ ਇਹਦੇ ਚ ਜਾਨ ਬਹੁਤ ਆ ਪਾਣੀ ਦੇ ਵਿੱਚ। ਅੱਜ ਵੇਹਣੇ ਆਪਾਂ ਵੀ ਪੀ ਕੇ, ਚਲੋ ਕਿੰਨੀ ਕੁ ਪੈਂਦੀ ਆ ਜਾਂ ਹੈ ਇਹ ਪਾਣੀ।
ਆਪਣੇ ਮਿਲਦਾ ਉੱਧਰ, ਆਪਣੇ ਮਿਲਦਾ ਉੱਧਰ। ਹਾਂ, 300 ਲੀਟਰ।
ਇਹ 300 ਰੁਪਈਆ ਲੀਟਰ ਪਾਣੀ ਆ ਆਪਣੇ ਪੰਜਾਬ 'ਚ, ਇੱਥੋਂ ਜਾਂਦਾ ਪਾਣੀ ਇਹ ਪੈਕ ਹੋ ਕੇ। ਤੇ ਇਹ ਨਹਿਰੂ ਜਿਹੜਾ ਸੀਗਾ ਉਹ ਵੀ ਪੀਂਦਾ ਸੀ ਤੇ ਗਾਂਧੀ ਵੀ, ਇਹ ਹਨੀ ਡਾਕਟਰ ਦੱਸਦਾ ਸਾਡਾ ਵੀ ਇਹ ਪੀਂਦਾ ਰਿਹਾ।
ਬਾਈ ਜੀ, ਦਿੱਲੀੋਂ ਲਿਆਉਂਦਾ ਸੀਗਾ ਇੱਥੇ ਪਾਣੀ ਉਹਨਾਂ ਸਪੈਸ਼ਲ, ਜਾਂ ਉਹਨਾਂ ਤੋਂ ਪਹਿਲਾਂ ਫਿਰ ਮੁਗਲ ਜਿਹੜੇ ਨਵਾਬ ਬਾਦਸ਼ਾਹ ਹੋਏ ਸੀਗੇ ਉਹਨਾਂ ਵਾਸਤੇ।
ਠੀਕ ਹੈ ਜੀ। ਤੇ ਇਹ ਸਪੈਸ਼ਲ ਪਾਣੀ ਆ। ਦੇਖੋ, ਉਰਾ ਲਿਆ ਬੋਤਲ, ਉਰਾ ਲਿਆ ਯਾਰ, ਪੀਣਾ ਤਾਂ ਸਾਨੂੰ ਵੀ।
ਠੀਕ ਆ।
ਠੀਕ ਆ। ਆਹ ਮੁੰਡਾ ਕਹਿੰਦਾ ਮੈਂ ਇੱਕ ਦਿਨ ਚ ਆਪਦੀਆਂ ਸਾਰੀਆਂ ਬਿਮਾਰੀਆਂ ਖਤਮ ਕਰ ਦੇਣੀਆਂ ਪਾਣੀ ਪੀ ਕੇ। ਇਹ ਤਾਂ ਲੱਗਿਆ ਪਿਆ, ਤੜਕੇ ਤਾਂ ਇਹਨਾਂ ਨੇ ਪਾਣੀ ਨਹੀਂ ਪੀਤਾ ਜਮਾਂ।
ਤੜਕੇ ਦਾ ਇਹਨੇ ਪਾਣੀ ਨਹੀਂ ਪੀਤਾ ਜਮਾਂ ਹੀ। ਇਹ ਕਹਿੰਦਾ ਵੀ ਅੱਜ ਅੱਧੀਆਂ ਬਿਮਾਰੀਆਂ ਕੱਟ ਜਾਣੀਆਂ।
ਨਹੀਂ, ਠੀਕ ਹੈ ਪਾਣੀ ਬਹੁਤ।
ਤੇ ਆਹ ਮੁੰਡੇ 2 ਘੰਟੇ ਹੋ ਗਏ ਕਹੀ ਜਾਂਦੇ ਨੇ, ਕਹਿੰਦਾ ਨਹਿਰੂ ਦਾ ਪਾਣੀ ਪੀਣਾ, ਨਹਿਰੂ ਦਾ ਪਾਣੀ ਪੀਣਾ। ਆਹ ਪਿਆ ਤਾ ਇਹਨੂੰ ਨਹਿਰੂ ਦਾ ਪਾਣੀ, ਠੀਕ ਆ।
ਅਸੀਂ ਕਾਂਗਰਸੀ ਬੰਦੇ ਹਾਂ।
ਤੇ ਆਹ ਦੇਖੋ, ਇੱਥੋਂ ਚੱਲਦਾ ਚਸ਼ਮਾ ਬਾਈ, ਹਨਾ। ਤੇ ਆ ਇੱਧਰ ਵੀ ਬਾਈ ਨੇ ਪੀ ਲਿਆ ਪਾਣੀ। ਹੁਣ ਉਦੂੰ ਬਾਅਦ ਚ ਆਪਣੀ ਵਾਰੀ ਆ, ਫਿਰ ਦੋ ਕੁ ਘੁੱਟਾਂ ਆਪਾਂ ਵੀ ਪੀਵਾਂਗੇ, ਠੀਕ ਆ। ਤੇ ਆਹ ਸਾਰੇ ਲੋਕ ਆਉਂਦੇ ਆ ਬਾਈ, ਇੱਥੇ ਐਂਟਰੀ ਚ ਹੁੰਦੀ ਆ ਤੇ ਇੱਥੋਂ ਪਾਣੀ ਦੀਆਂ ਬੋਤਲਾਂ ਲੈ ਕੇ ਆਉਂਦੇ ਭਰ ਕੇ, ਹਨਾ। ਤੇ ਆਹ ਤੁਸੀਂ ਦੇਖ ਸਕਦੇ ਆ ਬਾਈ, ਹਨਾ। ਤੇ ਆ ਫੜੀਂ ਯਾਰ ਮੁੰਡਿਆ, ਲਿਆ ਮੈਂ ਵੀ ਪੀ ਕੇ ਦੇਖਾਂ ਕਿਹੋ ਜਿਹਾ ਪਾਣੀ ਆ।
ਪਾਣੀ ਵਰਗਾ ਪਾਣੀ ਆ।
ਅੱਛਾ, ਨਹੀਂ, ਪਾਣੀ ਵਰਗਾ ਪਾਣੀ ਤਾਂ ਹੈਗਾ, ਪਰ ਇਹ 'ਚ ਕੋਈ ਨਾ ਕੋਈ ਤੱਤ ਤਾਂ ਹੋਊਗਾ ਯਾਰ। ਐਡੇ ਵੱਡੇ ਤਕੜੇ ਲੋਕ ਜਦੋਂ ਪੀਂਦੇ ਰਹੇ ਇੱਥੇ ਆ ਕੇ ਪਾਣੀ, ਹਨਾ, ਤੇ ਇਹ ਤਾਂ ਹੈ ਨਹੀਂ ਕਿ ਕੋਈ ਚੀਜ਼ ਨਾ ਹੋਵੇ, ਠੀਕ ਆ। ਆ ਫੜੀਂ, ਮੈਂ ਵੀ ਪੀ ਲਾਂ ਯਾਰ ਘੁੱਟ ਕੁ ਪਾਣੀ। ਹੈਂ ਮੁੰਡੇ, ਐਂ ਐਂ ਟੇਢਾ ਹੀ ਰੱਖ ਫੋਨ ਐਂ।
ਆ ਭਰ ਲਈ ਘੁੱਟ। ਹੁਣ ਪੁੱਤ ਫਿੱਟ ਕਹਿੰਦਾ।
ਪੀ ਆ ਗਾਂਧੀ ਦਾ ਪਾਣੀ।
ਵਰਗਾ ਪਾਣੀ ਆ ਵੀ ਜਿਵੇਂ ਪਾਣੀ ਹੈ।
ਹੈ ਪਾਣੀ ਵਰਗਾ ਪਾਣੀ, ਪਰ ਹੈ ਗਾਂਧੀ ਦਾ ਪਾਣੀ ਆ।
ਹੈ ਗਾਂਧੀ ਦਾ ਤੇ ਨਹਿਰੂ ਦਾ ਪਾਣੀ।
ਨਹਿਰੂ ਦਾ ਪਾਣੀ।
ਹੈਗਾ ਪਾਣੀ ਵਰਗਾ ਪਾਣੀ ਆ, ਪਰ ਠੰਡਾ ਬਹੁਤ ਆ, ਪਰ ਗਾਂਧੀ ਦਾ ਤੇ ਨਹਿਰੂ ਦਾ ਪਾਣੀ ਆ। ਹੁਣ ਪੀਊਂਗਾ ਰੱਜ ਕੇ ਮੈਂ, ਠੀਕ ਆ। ਠੀਕ ਹੈ ਜੀ। ਤੇ ਆ ਤੁਸੀਂ ਭਾਈ ਪੀ ਲਓ ਜੋ ਗਾਂਧੀ ਦਾ ਤੇ ਨਹਿਰੂ ਦਾ ਪਾਣੀ ਸ਼੍ਰੀਨਗਰ ਦੇ ਵਿੱਚ ਆ।